Bathinda ਉਹ ਸੀਟ ਸੀਗੀ ਜਿਹੜੀ ਪਹਿਲੇ ਦਿਨ ਤੋਂ ਹੀ ਲੱਗਦਾ ਸੀ ਤੇ ਫਿਰ ਪ੍ਰੋਫੈਸਰ ਸਾਹਿਬ ਪੰਜਾਬ ਥਿੰਕਸ ਵੱਲੋਂ ਤੇ ਆਪਾਂ ਜਿਹੜਾ ਸਰਵੇ ਕਰਿਆ ਸੀਗਾ, ਉਹਦੇ ਵਿੱਚ ਵੀ ਪਤਾ ਲੱਗਦਾ ਸੀ ਕਿ ਹਰਸਿਮਰਤ ਕੌਰ ਕਾਫੀ ਅੱਗੇ ਆ ਜਾਣਗੇ। ਲੰਬੀ ਨੇ ਸਾਥ ਦਿੱਤਾ ਹੈ, ਲੰਬੀ ਵਾਪਸ ਆਈ ਆ ਤੇ ਪਹਿਲਾਂ ਹੀ ਪਤਾ ਸੀ ਵੀ ਲੰਬੀ ਨੇ ਦੇਰ ਸਵੇਰ ਵਾਪਸ ਆ ਜਾਣਾ। ਜਿੰਨਾ ਟਰੀਟਮੈਂਟ, VIP treatment ਲੰਬੀ ਵਾਲਿਆਂ ਨੂੰ ਮਿਲਿਆ ਵਾ ਨਾ ਬਾਦਲਾਂ ਵੱਲੋਂ, ਇਹ ਬਾਈ ਹੋਰ ਕੋਈ ਇਹਨਾਂ ਨੂੰ ਝੱਲ ਨਹੀਂ ਸਕਦਾ।
Harsimrat Kaur Badal ਸੀ, ਜਦੋਂ ਮੈਂ ਗਰਾਊਂਡ ਤੇ ਵੀ ਗਿਆ ਸੀ, ਲੋਕਾਂ ਦੇ ਵਿੱਚ ਉਹ ਹਰਮਨ ਪਿਆਰੇ ਹੈਗੇ ਆ, ਉਹਨਾਂ ਦੇ ਜਿਹੜੇ ਕੰਮ ਹੈਗੇ ਆ ਲੋਕਾਂ ਦੇ ਉਹਨਾਂ ਨੂੰ ਮੂੰਹ ਜ਼ਬਾਨੀ ਯਾਦ ਹੈਗੇ ਆ, ਲੋਕ ਉਸ ਨੂੰ ਯਾਦ ਵੀ ਕਰਦੇ ਆ। ਤੇ ਹੁਣ ਖਾਸ ਕਰਕੇ ਜਦੋਂ ਕੰਪੇਅਰ ਕਰਦੇ ਆ ਬਾਕੀ ਪਾਰਟੀਆਂ ਨਾਲ, ਤਾਂ ਕਿਵੇਂ ਨਾ ਕਿਵੇਂ ਲੱਗ ਰਿਹਾ ਸੀਗਾ ਕਿ ਇਸ ਵਾਰ ਦੁਬਾਰਾ ਫੇਰ ਬਠਿੰਡੇ ਦੇ ਲੋਕ ਜਿਹੜੇ ਹੈਗੇ ਆ ਉਹ ਵਾਪਸੀ ਜਿਹੜੀ ਹੈਗੀ ਅਕਾਲੀ ਦਲ ਵੱਲ ਕਰਨ ਜਾ ਰਹੇ ਹੈਗੇ ਆ। ਅਕਾਲੀ ਦਲ ਕੋਲ ਜਿਹੜੇ ਰਿਸੋਰਸਸ ਆ, ਉਹਨਾਂ ਨੇ ਸਾਰੀ ਜਿਹੜੀ ਸ਼ਕਤੀ ਵੀ ਹੈਗੀ ਆਪਣੀ, ਜਿਹੜੀ ਤਾਕਤ ਹੈਗੀ ਆ, ਉਹ ਬਠਿੰਡੇ ਦੇ ਵਿੱਚ ਹੀ ਝੋਕਤੀ। ਸਾਰੇ ਜਿਹੜੇ ਅਕਾਲੀ ਦਲ ਦੇ ਲੀਡਰ ਸੀਗੇ, ਚਾਹੇ ਉਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੀਗੇ, ਚਾਹੇ ਬਿਕਰਮਜੀਤ ਸਿੰਘ ਮਜੀਠੀਆ ਸੀਗੇ, ਉਹ ਸਾਰੇ ਜਿਹੜੇ ਹੈਗੇ ਸਰਕਟ ਲੀਡਰ ਉਹਨਾਂ ਦੇ Bathinda ਦੇ ਵਿੱਚ ਕੰਮ ਕਰ ਰਹੇ ਸੀਗੇ। ਤੇ ਜੇ ਬੀਜੇਪੀ ਜਿਹੜੀ ਕਿਸੇ ਟਾਈਮ ਤੇ ਇਹ ਇਹਨਾਂ ਦਾ ਛੋਟਾ ਭਾਈ ਸੀਗੀ, ਹੁਣ ਸ਼ਰੇਆਮ ਬੀਜੇਪੀ ਇਹਨਾਂ ਤੋਂ ਬਹੁਤ ਤਾਕਤਵਰ ਪਾਰਟੀ ਬਣ ਕੇ ਨਿਕਲ ਆਈ ਹੈ। ਤੇ 13 ਦੇ ਵਿੱਚੋਂ 11 ਸੀਟਾਂ ਜਿਹੜੀਆਂ ਹੈਗੀਆਂ, ਹੈਰਾਨੀ ਵਾਲੀ ਗੱਲ ਹੈਗੀ ਆ ਕਿ ਪੰਜਾਬ ਦੇ ਵਿੱਚ ਉਹ ਬੀਜੇਪੀ ਦੀਆਂ ਜਿਹੜੀਆਂ ਵੋਟਾਂ ਹੈਗੀਆਂ ਉਹ ਅਕਾਲੀ ਦਲ ਬਾਦਲ ਦੇ ਨਾਲੋਂ ਜ਼ਿਆਦਾ ਹੈਗੀਆਂ।
ਕਾਂਗਰਸ ਦੇ ਕੈਂਡੀਡੇਟ ਸਾਨੂੰ ਲੱਗਦਾ ਸੀ, ਪਹਿਲਾਂ ਅਸੀਂ ਕਹਿੰਦੇ ਸੀ ਵੀ ਕਮਜ਼ੋਰ ਹੈ, ਉਦੋਂ ਕਾਂਗਰਸੀ ਵਿਰੋਧ ਕਰਦੇ ਸੀ, ਦੂਜੇ ਨਹੀਂ ਮੰਨਦੇ ਸੀ। ਹੁਣ ਸਾਰਿਆਂ ਦੇ ਨਤੀਜੇ ਮੂਹਰੇ ਆ ਗਏ। ਖੁੱਡੀਆਂ ਸਾਹਿਬ ਦੇ ਵਿੱਚ ਤੇ ਹਰਸਿਮਰਤ ਕੌਰ ਬਾਦਲ ਦੋਨਾਂ ਦੇ ਵਿੱਚ ਹੀ ਟੱਕਰ ਸੀਗੀ, ਦੋਨਾਂ ਦੀ ਇਹ ਫਾਈਟ ਆ ਤੇ ਉਹਦੇ ਵਿੱਚੋਂ ਹਰਸਿਮਰਤ ਕੌਰ ਆ ਜਿਹੜੇ ਉਹ ਜਿੱਤ ਜਾਂਦੇ ਆ। ਮੈਂ ਅੱਜ ਵੀ ਉਸ ਗੱਲ ਤੇ ਸਟੈਂਡ ਕਰਦਾ ਕਿ ਅੰਮ੍ਰਿਤਾ ਵੜਿੰਗ ਬਠਿੰਡੇ ਤੋਂ ਕਿਤੇ ਸਟਰੋਂਗ ਕੈਂਡੀਡੇਟ ਸਾਬਤ ਹੁੰਦੇ, ਸ਼ਾਇਦ ਅਕਾਲੀ ਦਲ ਨੂੰ ਇੱਕ ਸੀਟ ਵੀ ਨਾ ਆਉਂਦੀ ਜੇ ਅੰਮ੍ਰਿਤਾ ਵੜਿੰਗ ਖੜੇ ਹੁੰਦੇ, ਪਰ ਜੀਤ ਮਹਿੰਦਰ ਕੰਪੈਰੀਟਿਵਲੀ ਇੱਕ ਕਮਜ਼ੋਰ ਕੈਂਡੀਡੇਟ ਸਾਬਤ ਹੋਇਆ।
ਪੰਜਾਬ ਦੀਆਂ ਪੂਰੀਆਂ 13 ਸੀਟਾਂ ਦੇ ਵਿੱਚੋਂ ਇੱਕੋ ਇੱਕ ਸੀਟ ਆਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ, Bathinda, ਜਿੱਥੇ ਸਭ ਤੋਂ ਜ਼ਿਆਦਾ ਜ਼ੋਰ ਵੀ ਅਕਾਲੀ ਦਲ ਦਾ ਲੱਗਿਆ ਹੋਇਆ ਸੀ। ਹਰਸਿਮਰਤ ਕੌਰ ਬਾਦਲ ਚੌਥੀ ਵਾਰ ਲਗਾਤਾਰ ਉੱਥੋਂ ਜਿੱਤਦੇ ਨੇ, ਤਾਂ ਇਸ ਤੇ ਵੀ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਸਾਹਿਬ ਨੇ, ਬਾਈ ਨਵਰੀਤ ਨੇ। ਬਾਈ ਨਵਰੀਤ ਤੋਂ ਪਹਿਲਾਂ ਕਮੈਂਟ ਲੈਂਦੇ ਹਾਂ। ਨਵਰੀਤ ਬਾਈ, ਤੁਸੀਂ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕੋ ਇੱਕ ਸੀਟ ਆਉਣੀ ਹੈ Bathinda, ਤੇ ਉਹ ਆਈ ਜਾਣੀ ਔਖੇ ਸੌਖੇ।
ਬਿਲਕੁਲ, ਮੈਨੂੰ ਲੱਗਦਾ ਜਿੱਥੇ ਸਕੋਪ ਸੀਗਾ, ਸਰਪ੍ਰਾਈਜ਼ ਕੀਤਾ ਫਿਰੋਜ਼ਪੁਰ ਦੇ ਵਿੱਚ ਅਕਾਲੀ ਦਲ ਨੇ, ਉਹ ਬੋਨਸ ਸੀਗਾ ਜੇ ਆ ਜਾਂਦੀ। ਪਰ Bathinda ਉਹ ਸੀਟ ਸੀਗੀ ਜਿਹੜੀ ਪਹਿਲੇ ਦਿਨ ਤੋਂ ਹੀ ਲੱਗਦਾ ਸੀ ਤੇ ਫਿਰ ਪ੍ਰੋਫੈਸਰ ਸਾਹਿਬ ਪੰਜਾਬ ਥਿੰਕਸ ਵੱਲੋਂ ਤੇ ਆਪਾਂ ਜਿਹੜਾ ਸਰਵੇ ਕਰਿਆ ਸੀਗਾ, ਉਹਦੇ ਵਿੱਚ ਵੀ ਪਤਾ ਲੱਗਦਾ ਸੀ ਕਿ ਹਰਸਿਮਰਤ ਕੌਰ ਕਾਫੀ ਅੱਗੇ ਆ ਜਾਣਗੇ। ਹਾਲਾਂਕਿ ਅਸੀਂ ਵੀ ਕਈ ਗੱਲਾਂ ਤੋਂ ਸਰਪ੍ਰਾਈਜ਼ ਹੋਏ ਹਾਂ, ਬਹੁਤ ਜ਼ਿਆਦਾ ਚੀਜ਼ਾਂ ਨੇ ਸਾਨੂੰ ਵੀ ਲੱਗਿਆ ਵੀ ਯਾਰ ਚੀਜ਼ਾਂ ਬਦਲੀਆਂ, ਪਰ ਹਰਸਿਮਰਤ ਕੌਰ ਬਾਦਲ ਦੀ ਜਿੱਤ ਨੂੰ ਲੈ ਕੇ ਸ਼ਾਇਦ ਇੰਨੇ ਡਾਊਟ ਹੈ ਨਹੀਂ ਸੀਗੇ। ਕਾਂਗਰਸ ਹੈ, ਕਾਂਗਰਸ ਦੇ ਕੈਂਡੀਡੇਟ ਸਾਨੂੰ ਲੱਗਦਾ ਸੀ, ਪਹਿਲਾਂ ਅਸੀਂ ਕਹਿੰਦੇ ਸੀ ਵੀ ਕਮਜ਼ੋਰ ਹੈ, ਉਦੋਂ ਕਾਂਗਰਸੀ ਵਿਰੋਧ ਕਰਦੇ ਸੀ, ਦੂਜੇ ਨਹੀਂ ਮੰਨਦੇ ਸੀ। ਹੁਣ ਸਾਰਿਆਂ ਦੇ ਨਤੀਜੇ ਮੂਹਰੇ ਆ ਗਏ। ਖੁੱਡੀਆਂ ਸਾਹਿਬ ਦੇ ਵਿੱਚ ਤੇ ਹਰਸਿਮਰਤ ਕੌਰ ਬਾਦਲ ਦੋਨਾਂ ਦੇ ਵਿੱਚ ਹੀ ਟੱਕਰ ਸੀਗੀ, ਦੋਨਾਂ ਦੀ ਇਹ ਫਾਈਟ ਆ ਤੇ ਉਹਦੇ ਵਿੱਚੋਂ ਹਰਸਿਮਰਤ ਕੌਰ ਆ ਜਿਹੜੇ ਉਹ ਜਿੱਤ ਜਾਂਦੇ ਆ।
ਲੰਬੀ ਨੇ ਸਾਥ ਦਿੱਤਾ, ਲੰਬੀ ਵਾਪਸ ਆਈ ਆ, ਤੇ ਪਹਿਲਾਂ ਹੀ ਪਤਾ ਸੀ ਵੀ ਲੰਬੀ ਨੇ ਦੇਰ ਸਵੇਰ ਵਾਪਸ ਆ ਜਾਣਾ। ਜਿੰਨਾ ਟਰੀਟਮੈਂਟ, VIP treatment ਲੰਬੀ ਵਾਲਿਆਂ ਨੂੰ ਮਿਲਿਆ ਵਾ ਨਾ ਬਾਦਲਾਂ ਵੱਲੋਂ, ਇਹ ਬਾਈ ਹੋਰ ਕੋਈ ਇਹਨਾਂ ਨੂੰ ਝੱਲ ਨਹੀਂ ਸਕਦਾ। ਉਹ ਪੰਜਾਬੀ ਦੀ ਇੱਕ ਪੁੱਠੀ ਜੀ ਅਖਾਣ ਕਹਿ ਲਓ, ਕਹਾਵਤ ਕਹਿ ਲਓ ਵੀ ਜਿਹਨੇ ਬਾਹਲੇ ਉੱਚਿਆਂ ਨਾਲ ਲਾ ਲੀਆਂ ਹੁਣ ਫਿਰ ਉਹ ਮਾਤੜਾਂ ਦੇ ਘੱਟ ਹੀ ਵੱਸਦੀਆਂ।
ਤਾਂ ਮੇਰੇ ਨਾਲ ਪ੍ਰੋਫੈਸਰ ਸਾਹਿਬ ਵੀ ਨੇ। ਪ੍ਰੋਫੈਸਰ ਸਾਹਿਬ, ਤੁਸੀਂ ਸਾਰੇ ਹਲਕਿਆਂ 'ਚ, ਬਠਿੰਡੇ ਦੇ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਵਿਜ਼ਿਟ ਕੀਤਾ, ਲੋਕਾਂ ਨਾਲ ਗੱਲਬਾਤ ਕੀਤੀ। ਤੁਸੀਂ ਕਿਹਾ ਸੀ ਕਿ Bathinda ਤਾਂ ਈਜ਼ੀਲੀ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆ ਜਾਣੀ ਆ, ਪਰ ਹੁਣ ਇੱਥੇ ਪਹਿਲਾਂ ਤਾਂ ਇਹ ਦੱਸੋ ਕਿਹੜੇ ਕਿਹੜੇ ਹਲਕੇ ਆ, ਕਿੰਨੇ ਹਲਕੇ 9 ਦੇ ਵਿੱਚੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਲੀਡ ਰਹੀ ਆ, ਤੇ ਉਹਦੇ ਕਾਰਨ ਕੀ ਰਹੇ ਆ?
ਦੇਖੋ, ਇਹ ਖਾਸ ਕਰਕੇ ਇਸ ਇਲੈਕਸ਼ਨ ਦੇ ਵਿੱਚ ਆਪਾਂ ਦੇਖਿਆ ਕਿ ਜਿਹੜੇ ਰੂਰਲ ਏਰੀਆ ਹੈਗੇ ਆ, ਜਿਵੇਂ ਹੁਣੇ ਨਵਰੀਤ ਨੇ ਗੱਲ ਕੀਤੀ ਆ, ਲੰਬੀ ਦੇ ਵਿੱਚ ਬਹੁਤ ਵੱਡੀ ਲੀਡ ਹੈ, 23,000 ਦੀ ਲੀਡ ਹੈਗੀ ਆ, ਜਿਹੜਾ ਉਹਨਾਂ ਦਾ ਟ੍ਰੈਡੀਸ਼ਨਲ ਹਲਕਾ ਰਿਹਾ ਹੈਗਾ। ਉਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਕੁਝ ਹੋਰ ਹਲਕੇ ਹੈਗੇ ਆ, ਜਿਵੇਂ Bathinda ਦਿਹਾਤੀ, ਉਹਦੇ ਵਿੱਚ ਵੀ 10,000 ਤੋਂ ਉੱਪਰ ਜਿਹੜੀ ਹੈਗੀ ਲੀਡ, ਪੁੱਚੋ ਦੇ ਵਿੱਚ ਜਿਹੜੀ ਹੈਗੀ ਆ ਉਹ ਕਾਫੀ ਲੀਡ ਹੈਗੀ ਆ, ਬੁਢਲਾਡੇ ਦੇ ਵਿੱਚ, ਉਹ ਚਾਰ ਹਲਕਿਆਂ ਦੇ ਵਿੱਚ ਬਹੁਤ ਵੱਡੀ ਲੀਡ ਜਿਹੜੀ ਹੈਗੀ ਆ ਇਹਨਾਂ ਦੀ ਹੈਗੀ ਆ। ਤੇ ਇਹ ਚਾਰ ਹਲਕੇ ਹੀ ਇੱਕ ਤਰੀਕੇ ਦੇ ਨਾਲ ਹਰਸਿਮਰਤ ਬਾਦਲ ਨੂੰ ਪਾਰ ਲੰਘਾ ਦਿੰਦੇ ਹੈਗੇ ਆ। ਇਸ ਦੇ ਮੁਕਾਬਲੇ ਦੇ ਵਿੱਚ ਆਪਾਂ ਜਦੋਂ ਗੱਲ ਕਰਦੇ ਹਾਂ Bathinda ਸ਼ਹਿਰ, ਇਹ ਥੋੜ੍ਹਾ ਸਰਪ੍ਰਾਈਜ਼ਿੰਗ ਸੀ ਸਾਡੇ ਵਾਸਤੇ। ਸਾਨੂੰ ਲੱਗਦਾ ਸੀ ਕਿ ਬਠਿੰਡੇ ਸ਼ਹਿਰ ਦੇ ਵਿੱਚ ਸ਼ਾਇਦ ਮਤਲਬ ਹਰਸਿਮਰਤ ਕੌਰ ਬਾਦਲ ਨੂੰ ਲੀਡ ਲੈ ਜਾਣ, ਅੱਛੀ ਵੋਟ ਪਵੇ, ਪਰ ਉੱਥੇ ਬੀਜੇਪੀ, ਜਿਵੇਂ ਆਪਾਂ ਦੇਖਿਆ ਸਾਰੇ ਪੰਜਾਬ ਦਾ ਹੀ ਹੁਣ ਟ੍ਰੈਂਡ ਹੈਗਾ ਕਿ ਜਿਵੇਂ ਵੀ ਸ਼ਹਿਰੀ ਇਲਾਕਾ ਆਉਂਦਾ ਉੱਥੇ ਬੀਜੇਪੀ ਬਹੁਤ ਵਧੀਆ ਕਰਦੀ ਆ, ਤੇ ਉੱਥੇ ਬੀਜੇਪੀ ਦਾ ਕੈਂਡੀਡੇਟ ਜਿਹਨੂੰ ਸ਼ਾਇਦ ਓਵਰਆਲ ਤਾਂ ਉਨੀ ਵੋਟ ਨਹੀਂ ਮਿਲੇਗੀ, ਪਰ ਬਠਿੰਡੇ ਸ਼ਹਿਰ ਦੇ ਵਿੱਚ ਉਹਦੀ ਲੀਡ ਹੈਗੀ ਆ, ਪਰ ਉੱਥੇ ਵੀ ਹਰਸਿਮਰਤ ਕੌਰ ਬਾਦਲ ਦਾ ਜਿਹੜਾ ਵੋਟ ਹੈਗੀ ਆ ਉਹ ਸਿਰਫ 500 ਵੋਟ ਹੈਗੀ, ਉਹਨਾਂ ਤੋਂ ਘੱਟ ਹੈਗੀ ਆ। ਇਸ ਤੋਂ ਇਲਾਵਾ ਜਿਹੜੇ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਹੈਗੇ ਆ, ਉਹਨਾਂ ਨੂੰ ਸਰਦੂਲਗੜ੍ਹ ਦੇ ਵਿੱਚ ਅੱਛੀ ਵੋਟ ਪਈ ਹੈ। ਇਸ ਤੋਂ ਇਲਾਵਾ ਮਾਨਸਾ ਦੇ ਵਿੱਚ ਵੀ ਉਹਨਾਂ ਨੂੰ ਅੱਛੀ ਵੋਟ ਪਈ ਹੈਗੀ ਆ, ਪਰ ਉਹ ਵੋਟ ਜਿਹੜੀ ਹੈਗੀ ਆ ਉਹ ਇੰਨੀ ਵੋਟ ਨਹੀਂ ਸੀਗੀ ਕਿ ਜਿਹੜੀ ਉਹ ਹਰਸਿਮਰਤ ਕੌਰ ਦਾ ਮੁਕਾਬਲਾ ਕਰ ਸਕੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਹਰਸਿਮਰਤ ਕੌਰ ਬਾਦਲ ਤੇ ਜਦੋਂ ਮੈਂ ਗਰਾਊਂਡ ਤੇ ਵੀ ਗਏ ਸੀਗੇ, ਲੋਕਾਂ ਦੇ ਵਿੱਚ ਉਹ ਹਰਮਨ ਪਿਆਰੇ ਹੈਗੇ ਆ, ਉਹਨਾਂ ਦੇ ਜਿਹੜੇ ਕੰਮ ਹੈਗੇ ਆ ਲੋਕਾਂ ਦੇ ਉਹਨਾਂ ਨੂੰ ਮੂੰਹ ਜ਼ਬਾਨੀ ਯਾਦ ਹੈਗੇ ਆ, ਲੋਕ ਉਸ ਨੂੰ ਯਾਦ ਵੀ ਕਰਦੇ ਆ। ਤੇ ਹੁਣ ਖਾਸ ਕਰਕੇ ਜਦੋਂ ਕੰਪੇਅਰ ਕਰਦੇ ਆ ਬਾਕੀ ਪਾਰਟੀਆਂ ਨਾਲ, ਤਾਂ ਕਿਵੇਂ ਨਾ ਕਿਵੇਂ ਲੱਗ ਰਿਹਾ ਸੀਗਾ ਕਿ ਇਸ ਵਾਰ ਦੁਬਾਰਾ ਫੇਰ ਬਠਿੰਡੇ ਦੇ ਲੋਕ ਜਿਹੜੇ ਹੈਗੇ ਆ ਉਹ ਵਾਪਸੀ ਜਿਹੜੀ ਹੈਗੀ ਅਕਾਲੀ ਦਲ ਵੱਲ ਕਰਨ ਜਾ ਰਹੇ ਹੈਗੇ ਆ। ਪਰ ਨਾਲ ਹੀ ਆਪਾਂ ਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਅਕਾਲੀ ਦਲ ਕੋਲ ਜਿਹੜੇ ਰਿਸੋਰਸਸ ਆ, ਉਹਨਾਂ ਨੇ ਸਾਰੀ ਜਿਹੜੀ ਸ਼ਕਤੀ ਵੀ ਹੈਗੀ ਆਪਣੀ, ਜਿਹੜੀ ਤਾਕਤ ਹੈਗੀ ਆ, ਉਹ ਬਠਿੰਡੇ ਦੇ ਵਿੱਚ ਹੀ ਝੋਕਤੀ। ਸਾਰੇ ਜਿਹੜੇ ਅਕਾਲੀ ਦਲ ਦੇ ਲੀਡਰ ਸੀਗੇ, ਚਾਹੇ ਉਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੀਗੇ, ਚਾਹੇ ਬਿਕਰਮਜੀਤ ਸਿੰਘ ਮਜੀਠੀਆ ਸੀਗੇ, ਉਹ ਸਾਰੇ ਜਿਹੜੇ ਹੈਗੇ ਸਰਕਟ ਲੀਡਰ ਉਹਨਾਂ ਦੇ Bathinda ਦੇ ਵਿੱਚ ਕੰਮ ਕਰ ਰਹੇ ਸੀਗੇ। ਤੇ ਇਹ ਚਾਹੇ ਸੀਟ ਤਾਂ ਜਿੱਤ ਲਈ ਇਹਨਾਂ ਨੇ, ਪਰ ਇਸ ਦਾ ਖਮਿਆਜਾ ਮੈਨੂੰ ਲੱਗਦਾ ਕਿ ਇਹਨਾਂ ਨੂੰ ਬਾਕੀ ਸੀਟਾਂ ਤੇ ਮਿਲ ਰਿਹਾ ਹੈਗਾ। ਸਿਰਫ ਹੁਣ ਜੇ ਸਾਰੇ ਪੰਜਾਬ ਦੇ ਐਂਗਲ ਤੋਂ ਆਪਾਂ ਦੇਖੀਏ ਤੇ ਜੇ ਬੀਜੇਪੀ ਜਿਹੜੀ ਕਿਸੇ ਟਾਈਮ ਤੇ ਇਹ ਇਹਨਾਂ ਦਾ ਛੋਟਾ ਭਾਈ ਸੀਗੀ, ਹੁਣ ਸ਼ਰੇਆਮ ਬੀਜੇਪੀ ਇਹਨਾਂ ਤੋਂ ਬਹੁਤ ਤਾਕਤਵਰ ਪਾਰਟੀ ਬਣ ਕੇ ਨਿਕਲ ਆਈ ਹੈ। ਤੇ 13 ਦੇ ਵਿੱਚੋਂ 11 ਸੀਟਾਂ ਜਿਹੜੀਆਂ ਹੈਗੀਆਂ, ਹੈਰਾਨੀ ਵਾਲੀ ਗੱਲ ਹੈਗੀ ਆ ਕਿ ਪੰਜਾਬ ਦੇ ਵਿੱਚ ਉਹ ਬੀਜੇਪੀ ਦੀਆਂ ਜਿਹੜੀਆਂ ਵੋਟਾਂ ਹੈਗੀਆਂ ਉਹ ਅਕਾਲੀ ਦਲ ਬਾਦਲ ਦੇ ਨਾਲੋਂ ਜ਼ਿਆਦਾ ਹੈਗੀਆਂ, ਤੇ 8-9 ਸੀਟਾਂ ਤੇ ਤਾਂ ਮੈਨੂੰ ਲੱਗਦਾ ਅਕਾਲੀ ਦਲ ਬਾਦਲ ਦੀਆਂ ਸ਼ਾਇਦ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ ਹੈਗੀਆਂ।
ਅੱਛਾ ਪ੍ਰੋਫੈਸਰ ਸਾਹਿਬ, ਕਾਂਗਰਸ ਦਾ ਸੀਟ ਤੇ ਇੰਨਾ ਮਾੜਾ ਹਾਲ ਕਿਉਂ ਰਿਹਾ? ਜੀਤ ਮਹਿੰਦਰ ਸਿੱਧੂ, ਜਿਨ੍ਹਾਂ ਦਾ ਆਪਦਾ ਹਲਕਾ ਤਲਵੰਡੀ ਰਿਹਾ, ਉਹ ਤਿੰਨ ਚਾਰ ਵਾਰੀ ਐਮਐਲਏ ਵੀ ਬਣਦੇ ਆ, ਭਾਵੇਂ ਪਾਰਟੀਆਂ ਬਦਲ ਕੇ ਬਣੇ, ਆਜ਼ਾਦ ਖੜਿਆ ਉਦੋਂ ਵੀ, ਪਰ ਦਿੱਕਤ ਕਿੱਥੇ ਆ ਗਈ? ਜੀਤ ਮਹਿੰਦਰ ਸਿੱਧੂ 4-4 5-5 ਵਾਰੀ ਐਮਐਲਏ ਬਣਦੇ ਆ, ਇਸ ਵਾਰ ਆਪਦਾ ਹਲਕਾ ਵੀ ਨਹੀਂ ਬਚਾ ਰਹੇ। 9 ਹਲਕਿਆਂ ਦੇ ਵਿੱਚੋਂ ਇੱਕ ਵੀ ਹਲਕਾ ਇਹੋ ਜਿਹਾ ਨਹੀਂ ਜਿੱਥੇ ਜੀਤ ਮਹਿੰਦਰ ਸਿੱਧੂ ਨੂੰ ਕੋਈ ਲੀਡ ਆਈ ਹੋਵੇ।
ਇਹ ਜਦੋਂ ਹੀ ਇਲੈਕਸ਼ਨ ਸਟਾਰਟ ਹੋਇਆ ਇੱਕ ਵਾਰ ਪਹਿਲਾਂ ਹੀ ਧਾਰਨਾ ਬਣ ਗਈ ਸੀ ਕਿ ਜੀਤ ਮਹਿੰਦਰ ਜਿਹੜੇ ਹੈਗੇ ਆ ਕੋਈ ਇੰਨੇ ਤਾਕਤਵਰ ਕੈਂਡੀਡੇਟ, ਸੂਟੇਬਲ ਕੈਂਡੀਡੇਟ ਨਹੀਂ, ਕਿਉਂਕਿ ਜਿਹੜੀ ਉਹ ਤਿਤਲੀਆਂ ਵਾਲੀ ਗੱਲ ਆ ਉਹ ਜੀਤ ਮਹਿੰਦਰ ਤੇ ਵੀ ਸਾਬਤ ਹੁੰਦੀ ਹੈ। ਕੁਛ ਚਿਰ ਪਹਿਲਾਂ ਹੀ ਇਹ ਕਾਂਗਰਸ 'ਚ ਆਏ, ਉਸ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਸੀਗੇ, ਇਹਨਾਂ ਨੇ ਬਹੁਤ ਸਾਰੀਆਂ ਪਾਰਟੀਆਂ ਬਦਲੀਆਂ। ਉਸ ਤੋਂ ਇਲਾਵਾ ਮੈਨੂੰ ਲੱਗਦਾ ਕਿ ਜੀਤ ਮਹਿੰਦਰ ਦਾ ਕੱਦ ਵੀ ਉਸ ਲੈਵਲ ਦਾ ਹੈ ਨਹੀਂਗਾ। ਇੱਕ ਮਤਲਬ ਇਹ ਸਿਰਫ ਇੱਕ ਹਲਕਾ ਵਾਈਜ਼ ਲੀਡਰ ਹੈਗੇ ਆ, ਪਰ ਜੇ ਆਪਾਂ ਸਾਰੀ ਪਾਰਲੀਮੈਂਟਰੀ ਕਨਸਟੀਟੂਐਂਸੀ ਨੂੰ ਇਹ ਰਿਪਰੈਜ਼ੈਂਟ ਕਰ ਸਕਦੇ ਆ, ਮੈਨੂੰ ਲੱਗਦਾ ਸ਼ਾਇਦ ਉਹਨਾਂ ਦੇ ਉਸ ਤੋਂ ਉਹ ਵੱਡੀ ਸੀਟ ਆ। ਇੱਕ ਆਪਾਂ ਨੂੰ ਨਾਲ ਆਪਾਂ ਇਹ ਵੀ ਦੇਖਣਾ ਕਿ ਇਹ ਸਾਰੇ ਹਲਕੇ ਦੇ ਵਿੱਚ ਕਾਂਗਰਸ ਓਵਰਆਲ ਕਮਜ਼ੋਰ ਆ। ਬਹੁਤ ਸਾਰੇ ਹਲਕੇ ਜਿਹੜੇ ਹੈਗੇ ਆ ਉੱਥੇ ਉਹਨਾਂ ਕੋਲੇ ਆਪਦੇ ਹਲਕਾ ਇੰਚਾਰਜ ਵੀ ਹੈ ਨਹੀਂਗੇ। ਸੋ ਚਾਹੇ ਬਹੁਤ ਸਾਰੀ ਵੋਟ ਸੀਗੀ ਜਿਹੜੀ ਕਾਂਗਰਸ ਨੂੰ ਭੁਗਤਣਾ ਚਾਹੁੰਦੀ ਸੀ, ਖਾਸ ਕਰਕੇ ਆਪਾਂ ਵੇਖਿਆ ਦਲਿਤਾਂ ਦੇ ਵਿੱਚ, ਪਰ ਇਹ ਵੇਖਿਆ ਖਾਸ ਕਰਕੇ ਮਾਲਵੇ ਦੇ ਵਿੱਚ ਕਿ ਜਿੱਥੇ ਸਟਰੋਂਗ ਲੀਡਰ ਨਹੀਂ ਹੈਗਾ, ਪਿੰਡਾਂ ਦੇ ਵਿੱਚ ਉਹਨਾਂ ਦਾ ਆਪਦਾ ਵਰਕਰ ਨਹੀਂ, ਕੈਡਰ ਨਹੀਂ ਹੈਗਾ, ਉਹ ਵੋਟ ਜਿਹੜੀ ਹੁੰਦੀ ਹੈ ਚਾਹੇ ਉਹ ਪੈਣਾ ਵੀ ਚਾਹੁੰਦੀ ਆ ਉਹ ਖਿੰਡ ਪੁੰਡਰ ਜਾਂਦੀ ਹੈਗੀ ਆ। ਤੇ ਉਸ ਦੇ ਮੁਕਾਬਲੇ ਜਿਹੜਾ ਹੈਗਾ ਅਕਾਲੀ ਦਲ ਦਾ ਜਿਹੜਾ ਸਟਰਕਚਰ ਵੀ ਬਹੁਤ ਸਟਰੋਂਗ ਹੈਗਾ, ਉਹ ਉਸ ਆਪਣੇ ਨਾਲ ਲਿਜਾ ਸਕਦੀ ਆ। ਤੇ ਇਹਦੇ ਨਾਲ ਹੀ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਵੀ ਅੱਛੀ ਫਾਈਟ ਦਿੱਤੀ ਹੈ, ਕਾਂਗਰਸ ਨਾਲੋਂ ਬਹੁਤ ਜ਼ਿਆਦਾ ਵੋਟ ਪਈ ਹੈ। ਮੈਨੂੰ ਲੱਗਦਾ ਕਿ ਉਹਨੂੰ ਸਰਕਾਰ ਦਾ ਵੀ ਫਾਇਦਾ ਹੋਇਆ, ਕੁਝ ਲੋਕ ਜਿਹੜੇ ਹੈਗੇ ਸਰਕਾਰ ਨਾਲ ਵੀ ਜਾਣਾ ਚਾਹੁੰਦੇ ਆ, ਤਾਂ ਬਹੁਤ ਸਾਰਾ ਜਿਹੜਾ ਕਾਡਰ ਹੈਗਾ ਉਹ ਸ਼ਾਇਦ ਕਾਂਗਰਸ ਤੋਂ ਉਹ ਆਮ ਆਦਮੀ ਪਾਰਟੀ ਵੱਲ ਵੀ ਗਿਆ ਹੈਗਾ, ਜਿਸ ਕਰਕੇ ਆਮ ਆਦਮੀ ਪਾਰਟੀ ਇਹਦੇ ਵਿੱਚ ਇੱਕ ਚੰਗਾ ਮੁਕਾਬਲਾ ਕਰ ਸਕੀ, ਚਾਹੇ ਉਹ ਜਿੱਤ ਤੋਂ ਕਾਫੀ ਦੂਰ ਸੀ।
ਅੱਛਾ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਲੋਕ ਤਾਂ ਚਾਹੁੰਦੇ ਸੀ ਸ਼ਾਇਦ ਕਾਂਗਰਸ ਜਿਹੜੀ ਦਲਿਤ ਵਰਗ ਦੀ ਵੋਟ ਆ ਜਾਂ ਹੋਰ ਵੋਟ ਆ ਕਈ ਵਰਗਾਂ ਦੀ, ਉਹ ਆਪਦੇ ਆਪ ਭੁਗਤਾ ਨਹੀਂ ਸਕੀ ਕਾਂਗਰਸ ਉਹ ਆਪਣੇ ਹੱਕ ਦੇ ਵਿੱਚ, ਤਾਂ ਫਿਰ ਇਹ ਵੀ ਕਹਿ ਲਈਏ ਕਿ ਇੱਕ ਲੋਕ ਤਾਂ ਹੋਰ ਵੀ ਜਿਤਾਉਣਾ ਚਾਹੁੰਦੇ ਸੀ ਕਾਂਗਰਸ ਨੂੰ, 7 ਤੋਂ ਜ਼ਿਆਦਾ ਸੀਟਾਂ ਵੀ ਜਿਤਾਉਣਾ ਚਾਹੁੰਦੇ ਸੀ, ਪਰ ਕਾਂਗਰਸ ਜਿੱਤਣ ਦੇ ਮੂਡ 'ਚ ਨਹੀਂ ਸੀ, ਜਿਸ ਤਰ੍ਹਾਂ 2-3 ਸੀਟਾਂ ਦੇ ਉਹਨਾਂ ਦੇ ਕੈਂਡੀਡੇਟ ਤੇ ਵੀ ਸਵਾਲ ਹੋਏ।
ਨਹੀਂ, ਇਹ ਖਾਸ ਕਰਕੇ ਮਾਲਵੇ ਦੇ ਵਿੱਚ ਬੜੀ ਇਹ ਕਲੀਅਰ ਦਿਖਾਈ ਦਿੰਦਾ ਹੈਗਾ। ਮਾਲਵੇ ਦੀਆਂ ਕੁਝ ਸਾਰੀਆਂ ਸੀਟਾਂ ਹੈਗੀਆਂ ਜਿਹਦੇ ਵਿੱਚ ਕਾਂਗਰਸ ਜਿਹੜੀ ਹੈਗੀ ਆ ਕੋਈ ਜੋ ਜਿਸ ਲੈਵਲ ਤੇ ਉਹ ਪ੍ਰਦਰਸ਼ਨ ਉਹਨੂੰ ਕਰਨਾ ਚਾਹੀਦਾ ਸੀ ਉਹ ਨਹੀਂ ਕਰ ਸਕੇ। ਆਪਾਂ ਦੇਖਿਆ ਕਿ ਆਪਣਾ ਇਸ ਤੋਂ ਬਾਅਦ ਆਪਾਂ ਆਪਣਾ ਜਿਹੜਾ ਹੈਗਾ ਹਲਕਾ ਸੀਗਾ ਸੰਗਰੂਰ ਹਲਕਾ, ਉਹਦੇ ਵਿੱਚ ਜਿਹੜੇ ਕਦਾਵਰ ਲੀਡਰ ਲੈ ਕੇ ਆਏ ਸੀਗੇ ਆਪਣੇ ਸੁਖਪਾਲ ਸਿੰਘ ਖਹਿਰਾ, ਉਹਨਾਂ ਦੀ ਪਰਫਾਰਮੈਂਸ ਵੀ ਉਸ ਢੰਗ ਦੀ ਨਹੀਂ ਰਹੀ ਹੈਗੀ। ਉਹ ਵੀ 2 ਲੱਖ ਤੋਂ ਘੱਟ ਹੀ ਵੋਟ ਜਿਹੜੀ ਹੈਗੀ ਉਹਨਾਂ ਨੂੰ ਮੇਰੇ ਖਿਆਲ 'ਚ ਪਈ ਹੈਗੀ ਹੈ ਤੇ ਬਹੁਤ ਵੱਡੀ ਲੀਡ ਨਾਲ ਉੱਥੇ ਮੀਤ ਹੇਅਰ ਜਿੱਤੇ ਆ। ਇਸੇ ਤਰੀਕੇ ਨਾਲ ਬਠਿੰਡੇ ਆਪਣਾ ਫਰੀਦਕੋਟ ਦੇ ਵਿੱਚ ਵੀ ਆਪਾਂ ਦੇਖਿਆ ਹੈਗਾ ਕਿ ਕਾਂਗਰਸ ਦਾ ਜਿਹੜਾ ਹੈਗਾ ਕੈਂਡੀਡੇਟ ਉਹਨੇ ਕੋਈ ਜ਼ਿਆਦਾ ਵਧੀਆ ਪਰਫਾਰਮੈਂਸ ਨਹੀਂ ਕਰ ਸਕੀ। ਖਡੂਰ ਸਾਹਿਬ ਦੇ ਵਿੱਚ ਕੋਈ ਚਾਹੇ ਉਹ ਦੂਜੇ ਨੰਬਰ ਤੇ ਆਇਆ, ਸੋ ਇਹ ਪਰਫਾਰਮੈਂਸ ਨਹੀਂ ਕਰ ਸਕਦੀ। ਸੋ ਇਹ ਕੁਝ ਏਰੀਏ ਹੈਗੇ ਆ ਜਿਹੜੇ ਦੱਖਣੀ ਮਾਲਵਾ ਤੇ ਪੱਛਮੀ ਮਾਲਵੇ ਦੇ ਵਿੱਚ ਜਿੱਥੇ ਕਾਂਗਰਸ ਨੇ ਹੈਗੀ ਆ ਸਟਰਗਲ ਕੀਤਾ ਹੈਗਾ।
ਅੱਛਾ ਨਵਰੀਤ ਬਾਈ, ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਨੇ ਕਿਹਾ ਕਿ ਜਦੋਂ ਜੀਤ ਮਹਿੰਦਰ ਸਿੱਧੂ ਦੀ ਟਿਕਟ ਅਨਾਉਂਸ ਹੁੰਦੀ ਆ, ਕਹਿੰਦੇ ਉਦੋਂ ਹੀ ਲੱਗਦਾ ਸੀ ਉਹ ਨਾ ਤਾਂ ਸਟਰੋਂਗ ਕੈਂਡੀਡੇਟ ਆ ਨਾ ਸੂਟੇਬਲ ਆ ਬਠਿੰਡੇ ਵਾਸਤੇ, ਪਰ ਜਦੋਂ ਆਪਾਂ ਇੱਕ ਰਿਪੋਰਟ ਕੀਤੀ ਸੀ, ਜਦੋਂ ਕਾਂਗਰਸੀ ਬੜੇ, ਜਦੋਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਨਾ ਵਿਧਾਨ ਸਭਾ 'ਚ ਤਿਤਲੀਆਂ ਵਾਲੀ ਗੱਲ ਸ਼ੁਰੂ ਕੀਤੀ ਸੀ, ਤਾਂ ਕਾਂਗਰਸੀ ਬਹੁਤ ਮਿਹਣੇ ਮਾਰਿਆ ਕਰਦੇ ਸੀ ਆਮ ਆਦਮੀ ਪਾਰਟੀ ਵਾਲਿਆਂ ਨੂੰ। ਪਰ ਜਦੋਂ ਆਪਾਂ ਰਿਪੋਰਟ ਕੀਤੀ ਸੀ ਕਿ ਭਾਈ ਹੁਣ ਤੁਸੀਂ ਵੀ ਇੱਕ ਤਿਤਲੀ ਲੈ ਆਏ, ਤਾਂ ਸਾਰੇ ਕਾਂਗਰਸੀ ਬਹੁਤ ਔਖੇ ਹੋਏ ਸੀ ਕਿ ਨਹੀਂ ਜੀ ਤੁਸੀਂ ਤੇ ਗਲਤ ਕਰ ਰਹੇ ਹੋ। ਮੈਨੂੰ ਲੱਗਦਾ ਕਿਤੇ ਵੀ ਨਹੀਂ ਖੜਿਆ ਅੱਜ ਉਹਨਾਂ ਦੇ ਉਹ ਕੈਂਡੀਡੇਟ ਜੀਤ ਮਹਿੰਦਰ ਸਿੱਧੂ।
ਸਾਡੀ ਰਿਪੋਰਟ ਤੋਂ ਬਾਅਦ, ਸਾਡੀ ਗੱਲਬਾਤ ਤੋਂ ਬਾਅਦ ਹੋ ਸਕਦਾ ਸਭ ਤੋਂ ਵੱਧ ਦੁੱਖ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਹੀ ਲੱਗਿਆ ਹੋਵੇ, ਪਰ ਜੇ ਧਿਆਨ ਨਾਲ ਦੇਖਿਆ ਜਾਵੇ ਸਭ ਤੋਂ ਵੱਧ ਸਕੀਮ ਹੀ ਉਹਨਾਂ ਤੇ ਲੱਗੀ ਸੀ।
ਤੁਹਾਨੂੰ ਇੱਕ ਇਹੋ ਜਿਹੇ ਹਲਕੇ ਦੇ ਵਿੱਚ ਛੱਡ ਦਿੱਤਾ ਗਿਆ ਸੀ ਜਿਸ ਹਲਕੇ ਦੇ ਵਿੱਚ ਸਮੀਕਰਨ ਤੁਹਾਡੇ ਹੱਕ ਦੇ ਵਿੱਚ ਨਹੀਂ ਭੁਗਤ ਰਹੇ ਸੀ। ਮੈਂ ਅੱਜ ਵੀ ਉਸ ਗੱਲ ਤੇ ਸਟੈਂਡ ਕਰਦਾ ਕਿ ਅੰਮ੍ਰਿਤਾ ਵੜਿੰਗ ਬਠਿੰਡੇ ਤੋਂ ਕਿਤੇ ਸਟਰੋਂਗ ਕੈਂਡੀਡੇਟ ਸਾਬਤ ਹੁੰਦੇ, ਸ਼ਾਇਦ ਅਕਾਲੀ ਦਲ ਨੂੰ ਇੱਕ ਸੀਟ ਵੀ ਨਾ ਆਉਂਦੀ ਜੇ ਅੰਮ੍ਰਿਤਾ ਵੜਿੰਗ ਖੜੇ ਹੁੰਦੇ। ਪਰ ਜੀਤ ਮਹਿੰਦਰ ਕੰਪੈਰੀਟਿਵਲੀ ਇੱਕ ਕਮਜ਼ੋਰ ਕੈਂਡੀਡੇਟ ਸਾਬਤ ਹੋਇਆ,
ਜਿਹੜੇ ਆਪਣਾ ਹਲਕਾ ਵੀ ਨਹੀਂ ਬਚਾ ਰਹੇ।
ਪਰ ਬਾਕੀ ਕੁਝ ਚੀਜ਼ਾਂ ਨੇ ਮੈਨੂੰ ਵੀ ਸਰਪ੍ਰਾਈਜ਼ ਕੀਤਾ, ਜਿਵੇਂ ਬਠਿੰਡੇ ਦੇ ਜਗਰੂਪ ਗਿੱਲ ਨੇ। ਜਗਰੂਪ ਗਿੱਲ ਤਾਂ ਮਤਲਬ ਨਾ ਹੋਮਿਓਪੈਥੀ ਦੀ ਗੋਲੀ ਵਰਗੇ ਐਮਐਲਏ ਆ। ਕੋਈ ਵੀ ਕੋਈ ਨਫਾ ਜੇ ਉਹਨਾਂ ਦਾ ਫਾਇਦਾ ਨਹੀਂ, ਨੁਕਸਾਨ ਤਾਂ ਪੱਕਾ ਹੀ ਹੈ ਨਹੀਂ ਨਾ।
ਨਾ ਫਾਇਦਾ ਨਾ ਨੁਕਸਾਨ।
ਬਠਿੰਡੇ 'ਚ ਕੋਈ ਉਹਨਾਂ ਦਾ ਖਾਸ ਵਿਰੋਧ ਨਹੀਂ। ਮੈਨੂੰ ਉਹਨਾਂ ਦਾ ਵੋਟ ਉੱਥੇ ਆਪ ਦਾ ਵੋਟ ਘੱਟ ਆਉਣਾ ਮਤਲਬ ਉਹ ਬੜਾ ਹੈਰਾਨ ਕਰਦਾ ਹਨਾ। ਤੇ ਉਹਦੇ ਨਾਲ ਹੀ ਹੋਰ ਚੀਜ਼ਾਂ, ਜਿਵੇਂ ਮੇਰਾ ਹਲਕਾ, ਜਿਵੇਂ ਮੈਂ ਭੁੱਚੋ ਹਣ 'ਚ ਪੈਂਦਾ ਹਨਾ ਮੇਰਾ ਪਿੰਡ, ਤਾਂ ਭੁੱਚੋ ਦੇ ਵਿੱਚ ਵੀ ਮੈਨੂੰ ਥੋੜ੍ਹਾ ਜਿਹਾ ਸਰਪ੍ਰਾਈਜ਼ ਕੀਤਾ ਇਸ ਗੱਲ ਨੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਵੋਟ ਆ ਘਟੀ ਆ, ਹਰਸਿਮਰਤ ਦੀ ਵਧੀਆ ਗਈ, ਕਿਉਂਕਿ ਇਹ ਕਾਫੀ ਸਟਰੋਂਗ ਲੱਗ ਰਿਹਾ ਸੀ। ਤੇ ਉੱਤੋਂ ਤਲਵੰਡੀ ਦੇਖੋ, ਜੀਤਮਿੰਦਰ ਸਿੰਘ ਤੇ ਜਟਾਣਾ ਦੋ ਬਹੁਤ ਸਟਰੋਂਗ ਪਰਸਨੈਲਿਟੀਜ਼ ਆ ਤਲਵੰਡੀ ਦੀਆਂ, ਦੋਨੇ ਇਕੱਠੀਆਂ ਆ ਜਾਣ ਫਿਰ ਵੀ ਵੋਟ Harsimrat kaur badal ਦੀ ਵੱਧ ਗਈ। ਇਹ ਚੀਜ਼ਾਂ ਹੈ ਜਿਹੜੀਆਂ ਸਮਝਣ ਦਾ ਵਿਸ਼ਾ, ਸਾਡੇ ਲਈ ਵੀ ਸਮਝਣ ਦਾ ਵਿਸ਼ਾ, ਹੋਰਾਂ ਲਈ ਵੀ ਹੈ। ਪਰ ਓਵਰਆਲ ਜੇ ਤੁਸੀਂ ਧਿਆਨ ਨਾਲ ਦੇਖੋ ਚੀਜ਼ਾਂ ਤੇ, ਮੈਨੂੰ ਲੱਗਦਾ ਬਠਿੰਡੇ ਨੇ ਕਾਫੀ ਹੱਦ ਤੱਕ ਸ਼ਹਿਰ 'ਚ ਭਾਵੇਂ ਬੀਜੇਪੀ 500 ਵੋਟ ਵੱਧ ਗਈ, ਪਰ ਜੇ 500 ਵੋਟ ਵਧੀ ਆ, ਫਿਰ ਮੈਂ ਉਹੀ ਰਵਨੀਤ ਬਿੱਟੂ ਵਾਲੀ ਸੀਟ ਵਾਲੀ ਗੱਲ ਆ ਗਈ ਨਾ, ਜੇ 500 ਹੀ ਵਧੀ ਆ ਤਾਂ ਹੀ ਲੰਬੀ ਰਿਕਵਰ ਕਰ ਸਕੀ ਆ, ਜੇ Bathinda ਹੀ 35,000 ਘਟਾ ਦਿੰਦਾ ਰਿਕਵਰ ਨਹੀਂ ਸੀ ਹੋਣੀ। ਮਤਲਬ ਸ਼ਹਿਰ 'ਚ ਫਾਈਟ ਸੀ, ਚੰਗੀ ਫਾਈਟ ਦੇਖਣ ਨੂੰ ਮਿਲੀ ਆ, ਭਾਵੇਂ ਉਹ 'ਚ ਬੀਜੇਪੀ ਐਜ ਲੈ ਗਈ ਆ, ਪਰ ਓਵਰਆਲ Harsimrat kaur badal ਨੂੰ ਹੀ ਐਜ ਰਿਹਾ। ਔਰ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਜਿਹੜੀ ਦਲਿਤ ਵਰਗ ਦੀ ਵੋਟ ਸੀ, ਮੈਨੂੰ ਲੱਗਦਾ ਅਕਾਲੀ ਦਲ ਨੂੰ ਉਹਨੇ ਵੀ ਬਹੁਤ ਬਚਾਇਆ। ਜਿਹੜਾ ਬਾਕੀ ਥਾਵਾਂ ਤੇ ਅਸੀਂ ਦੇਖਿਆ ਦਲਿਤ ਵਰਗ ਕਾਂਗਰਸ ਦੇ ਵੱਲ ਰੁਝਾਨ ਸੀ, Bathinda seat ਤੇ ਥੋੜ੍ਹਾ ਜਿਹਾ ਉਲਟ ਸੀ, ਉਹੀ ਰੁਝਾਨ ਆ ਜਿਹੜਾ ਉਹ ਅਕਾਲੀ ਦਲ ਵੱਲ ਸੀਗਾ ਜ਼ਿਆਦਾ। ਜੀ।
ਸੋ ਤੁਸੀਂ ਵੀ akhar ਦੇ ਨਾਲ ਲਗਾਤਾਰ ਜੁੜੇ ਰਹੋ। ਹੋਰ ਬਾਕੀ ਸਾਰੀਆਂ ਸੀਟਾਂ ਤੇ ਜਿਵੇਂ ਜਿਵੇਂ ਰਿਜ਼ਲਟ ਆਉਂਦੇ ਨੇ, ਲਗਾਤਾਰ ਤੁਹਾਡੇ ਨਾਲ ਅਸੀਂ ਚਰਚਾ ਜਿਹੜੀ ਸਾਂਝੀ ਕਰਦੇ ਰਹਾਂਗੇ।